ਹਾਂਜੀ ਦੋਸਤੋ, ਰੋਜ਼ ਦੀ ਤਰ੍ਹਾਂ ਪਹੁੰਚ ਗਿਆ ਸਬਜ਼ੀ ਮੰਡੀ ਦੇ ਵਿੱਚ। ਤੁਹਾਨੂੰ ਕੱਲੇ ਕੱਲੇ ਸਬਜ਼ੀ ਦੇ ਰੇਟ ਬਾਰੇ ਜਾਣਕਾਰੀ ਦੇਵਾਂਗੇ, ਕੀ ਸਸਤਾ ਹੋਇਆ ਤੇ ਕੀ ਮਹਿੰਗਾ। ਦੱਸਦੇ ਦੋਸਤੋ, ਸਬਜ਼ੀਆਂ ਦੇ ਰੇਟ ਕਾਫੀ ਜ਼ਿਆਦਾ ਵੱਧ ਗਏ ਨੇ, ਕਈ ਸਬਜ਼ੀਆਂ ਦੇ ਰੇਟ ਦੁੱਗਣੇ ਹੋ ਗਏ ਨੇ ਜੀ। ਤੇ ਦੋਸਤੋ, ਸਭ ਤੋਂ ਪਹਿਲਾਂ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਜੋ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਨ੍ਹਾਂ ਭਰਾਵਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਦੋਸਤੋ, ਸਬਜ਼ੀ ਦੇ ਰੇਟਾਂ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਜੀ। ਇਹ ਆਪਾਂ ਤੁਹਾਨੂੰ ਕੱਲੇ ਕੱਲੇ ਰੇਟ ਬਾਰੇ ਜਾਣਕਾਰੀ ਦੇਵਾਂਗੇ, ਵੀਡੀਓ ਦੇ ਅਖੀਰ ਤੱਕ ਬਣੇ ਰਹੋ ਜੀ। ਇੱਕ ਵਾਰੀ ਮੰਡੀ ਤੇ ਝਾਤ ਮਾਰ ਲਓ, ਬਾਕੀ ਤੁਹਾਨੂੰ ਦੱਸਦੇ ਹਾਂ, ਕੱਲੇ ਕੱਲੇ ਰੇਟ ਬਾਰੇ ਜਾਣਕਾਰੀ ਦਿੰਦੇ ਹਾਂ, ਕਿੰਨਾ ਕੀ ਸਸਤਾ ਹੋਇਆ ਤੇ ਕਿੰਨਾ ਕੀ ਮਹਿੰਗਾ ਹੋਇਆ ਜੀ। ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰਾਂਗੇ ਤਾਂ ਕਰੇਲੇ ਤੋਂ ਸ਼ੁਰੂ ਕਰਾਂਗੇ ਦੋਸਤੋ। ਜਿਹੜਾ ਕਰੇਲਾ ਪੱਚੀ ਕੁ ਰੁਪਏ ਕਿਲੋ ਤੱਕ ਵਿਕ ਰਿਹਾ ਸੀ ਕੁਛ ਦਿਨ ਪਹਿਲਾਂ, ਅੱਜ ਉਹਦਾ ਰੇਟ ਵੱਧ ਕੇ ਪੰਜਾਹ ਰੁਪਏ ਕਿਲੋ ਹੋ ਗਿਆ ਜੀ। ਕਰੇਲੇ ਦਾ ਰੇਟ ਪੰਜਾਹ ਰੁਪਏ ਕਿਲੋ ਤੱਕ ਪਹੁੰਚ ਗਿਆ ਜੀ। ਨਾਲ ਹੀ ਪਏ ਦੋਸਤੋ ਬੈਂਗਣ ਦੀ ਗੱਲ ਕਰਦੇ ਹਾਂ ਤਾਂ ਦੋਸਤੋ, ਜੋ ਬਾਈ ਹੱਥ ਲਾ ਕੇ ਦੇਖ ਰਹੇ ਨੇ, ਤੁਹਾਨੂੰ ਦਿਖਾਉਂਦੇ ਹਾਂ। ਆਹ ਇਹਦਾ ਰੇਟ ਆ ਪੰਤਾਲੀ ਰੁਪਏ ਕਿਲੋ ਜੀ ਲੰਬੇ ਦਾ। ਜੇ ਗੋਲ ਬੈਂਗਣ ਦੀ ਗੱਲ ਕਰੀਏ ਦੋਸਤੋ, ਇਹਦਾ ਚਾਲੀ ਰੁਪਏ ਕਿਲੋ ਹੋ ਗਿਆ ਜੀ ਰੇਟ, ਜਾਣੀ ਕਿ ਇਹਦੇ ਰੇਟ ਵੀ ਕਾਫੀ ਵੱਧ ਗਏ ਨੇ ਦੋਸਤੋ। ਜਾਣੀ ਕਿ ਅੱਜ ਸਬਜ਼ੀਆਂ ਦੇ ਰੇਟਾਂ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆਗਾ। ਤੇ ਦੋਸਤੋ, ਗੋਭੀ ਦੀ ਗੱਲ ਕਰੀਏ, ਇਕੱਲੇ ਇਹੀ ਉਹ ਸਬਜ਼ੀ ਹੈ ਜਿਹਦਾ ਰੇਟ ਕਿ ਉੱਥੇ ਹੀ ਖੜ੍ਹਾ ਹੈਗਾ, ਜਾਣੀ ਕਿ ਪੰਤਾਲੀ ਰੁਪਏ ਕਿਲੋ ਤੱਕ ਖੜ੍ਹਾ ਜੀ। ਫੁੱਲ ਗੋਭੀ ਦਾ ਰੇਟ ਆ ਜਿਹੜਾ, ਇਹ ਕਾਫੀ ਦਿਨਾਂ ਤੋਂ ਇੱਥੇ ਹੀ ਖੜ੍ਹਾ, ਨਾ ਘਟਿਆ ਤੇ ਨਾ ਵਧਿਆ ਜੀ, ਇਸੇ ਜਗ੍ਹਾ 'ਤੇ ਅਟਕਿਆ ਹੋਇਆ, ਜਾਣੀ ਕਿ ਪੰਤਾਲੀ ਕੁ ਰੁਪਏ ਕਿਲੋ ਦੇ ਆਸ-ਪਾਸ ਹੀ ਚੱਲ ਰਿਹਾ ਜੀ। ਅੱਗੇ ਦੋਸਤੋ ਸ਼ਿਮਲਾ ਮਿਰਚ ਦੀ ਗੱਲ ਕਰੀਏ ਤਾਂ ਸ਼ਿਮਲਾ ਮਿਰਚ ਦਾ ਰੇਟ ਬਹੁਤ ਹੀ ਜ਼ਿਆਦਾ ਵੱਧ ਗਿਆ, ਜਾਣੀ ਕਿ ਸੱਠ ਰੁਪਏ ਕਿਲੋ ਮੰਡੀ ਦੇ ਵਿੱਚ ਹੋ ਗਿਆ ਜੀ। ਸ਼ਿਮਲਾ ਮਿਰਚ ਦਾ ਰੇਟ ਸੱਠ ਰੁਪਏ ਕਿਲੋ ਹੋ ਗਿਆ ਜੀ। ਜੇ ਦੋਸਤੋ ਇਹਦੇ ਵਿੱਚ ਹੀ ਪਏ ਨਾਲ ਖੀਰੇ ਦੀ ਗੱਲ ਕਰੀਏ, ਖੀਰੇ ਦਾ ਰੇਟ ਪੰਤਾਲੀ ਰੁਪਏ ਕਿਲੋ ਤੱਕ ਜਾ ਪਹੁੰਚਿਆ ਜੀ। ਇਹ ਚਾਈਨੀਸ ਖੀਰਾ ਜੀ, ਜਾਣੀ ਕਿ ਪੰਤਾਲੀ ਰੁਪਏ ਕਿਲੋ ਤੱਕ। ਟਮਾਟਰ ਦੀ ਗੱਲ ਕਰੀਏ ਤਾਂ ਦੋਸਤੋ, ਟਮਾਟਰ ਦੇ ਰੇਟ ਅਸਮਾਨ ਨੂੰ ਚੜ੍ਹ ਗਏ ਨੇ। ਪੱਚੀ ਰੁਪਏ ਕਿਲੋ ਤੋਂ ਲੈ ਕੇ ਜੀ ਪੰਤਾਲੀ ਰੁਪਏ ਕਿਲੋ ਤੱਕ ਟਮਾਟਰ ਦੇ ਰੇਟ ਜਾ ਪਹੁੰਚੇ ਨੇ, ਜਾਣੀ ਕਿ ਲੋ ਕੁਆਲਿਟੀ ਪੱਚੀ ਰੁਪਏ ਕਿਲੋ, ਜਿਹੜਾ ਸਿਖਰ ਜਮਾ ਪੰਤਾਲੀ ਰੁਪਇਆ, ਏ ਵਨ ਕੁਆਲਿਟੀ ਹੈ ਜੀ। ਨਾਲ ਹੀ ਪਈ ਦੋਸਤੋ ਮਿਰਚ ਦੀ ਗੱਲ ਕਰਦੇ ਹਾਂ ਤਾਂ ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ ਹਰੀ ਮਿਰਚ। ਦੋਸਤੋ, ਅੱਜ ਰੇਟ ਠੀਕ ਨੇ ਹਰੀ ਮਿਰਚ ਦੇ, ਜਾਣੀ ਕਿ ਜ਼ਿਆਦਾ ਕੋਈ ਨਹੀਂ ਹੈਗੇ, ਪੱਚੀ ਰੁਪਏ ਨੇ। ਤੇ ਅੱਗੇ ਦੋਸਤੋ ਤੋਰੀ ਦੀ ਗੱਲ ਕਰਾਂਗੇ ਤਾਂ ਤੋਰੀ ਦੀ ਗੱਲ ਕਰੀਏ ਤਾਂ ਦੋਸਤੋ ਰੇਟ ਇਹਦੇ ਵੀ ਕਾਫੀ ਜ਼ਿਆਦਾ ਵੱਧ ਗਏ ਨੇ। ਕੁਝ ਦਿਨ ਪਹਿਲਾਂ ਪੱਚੀ ਤੀਹ ਰੁਪਏ ਵਿਕਣ ਵਾਲੀ ਤੋਰੀ ਅੱਜ ਸੱਠ ਰੁਪਏ ਕਿਲੋ ਤੱਕ ਪਹੁੰਚ ਗਈ ਹੈ ਜੀ।
ਸੱਠ ਰੁਪਏ ਕਿਲੋ ਤੱਕ ਪਹੁੰਚ ਗਈ ਆ ਜੀ। ਜੇ ਗੱਲ ਕਰੀਏ ਗਾਜਰ ਦੀ ਦੋਸਤੋ, ਗਾਜਰ ਦਾ ਰੇਟ ਉੱਥੇ ਹੀ ਖੜਾ, ਜਾਣੀ ਕਿ ਤੇਈ, ਚੌਵੀ, ਪੱਚੀ ਰੁਪਏ ਕਿਲੋ ਤੱਕ ਆ ਅਖੀਰ ਦੋਸਤੋ। ਨਾਲ ਹੀ ਭਿੰਡੀ ਦੀ ਗੱਲ ਕਰੀਏ ਤਾਂ ਭਿੰਡੀ ਦਾ ਰੇਟ ਆ ਜਿਹੜਾ ਪੰਤਾਲੀ ਰੁਪਏ ਕਿਲੋ ਤੇ ਜਾ ਪਹੁੰਚਿਆ ਜੀ। ਭਿੰਡੀ ਦੀ ਕੁਆਲਿਟੀ ਏ ਵਨ ਕੱਚੀ ਭਿੰਡੀ ਆ ਜੀ, ਬਹੁਤ ਸੋਹਣੀ ਭਿੰਡੀ ਆ ਜੀ, ਪੰਤਾਲੀ ਰੁਪਏ ਕਿਲੋ। ਇੱਕ ਵਾਰੀ ਹੋਰ ਢੇਰੀ ਤੇ ਵੀ ਨਿਗਾਹ ਮਰਵਾ ਦਈਏ ਜੀ, ਪੰਤਾਲੀ ਰੁਪਏ ਕਿਲੋ ਇਹਦਾ ਰੇਟ ਵੀ ਦੋਸਤੋ। ਹਰੀ ਮਿਰਚ ਦੀ ਗੱਲ ਕਰੀਏ ਤਾਂ ਇੱਥੇ ਵੀ ਦੋਸਤੋ ਪੱਚੀ ਰੁਪਏ ਕਿਲੋ। ਨਾਲ ਹੀ ਪਏ ਚਿੱਬੜ ਦੀ ਗੱਲ ਕਰਦੇ ਹਾਂ ਦੋਸਤੋ, ਇਹਦੇ ਰੇਟ ਵਿੱਚ ਦਸ ਰੁਪਏ ਵਾਧਾ ਹੋ ਗਿਆ। ਪਿਛਲੇ ਦਿਨਾਂ 'ਚ ਇਹਦਾ ਰੇਟ ਚਾਲੀ ਰੁਪਏ ਕਿਲੋ ਸੀ, ਜਿਹੜਾ ਅੱਜ ਪੰਜਾਹ ਰੁਪਏ ਕਿਲੋ ਹੋ ਗਿਆ ਜੀ ਚਿੱਬੜ ਦਾ ਰੇਟ। ਚਿੱਬੜ ਬਹੁਤ ਹੀ ਸੋਹਣਾ ਪੱਕਿਆ ਹੋਇਆ ਚਿੱਬੜ ਆ ਜੀ। ਦੋਸਤੋ, ਮਿਰਚ ਦੇ ਰੇਟ ਬਾਰੇ ਤੁਹਾਨੂੰ ਜਾਣਕਾਰੀ ਦੇ ਹੀ ਦਿੱਤੀ, ਪੱਚੀ ਰੁਪਏ ਕਿਲੋ ਵਿਕ ਰਹੀ ਹੈ ਜੀ। ਦੋਸਤ ਕਹਿੰਦਾ ਮੇਰੀ ਵੀਡੀਓ ਬਣਾ ਦਿਓ ਤੇ ਮੈਂ ਵੀ ਵੀਡੀਓ ਦੇ ਵਿੱਚ ਆ ਜਾਊਂਗਾ। ਤੇ ਅੱਗੇ ਆਲੂ ਦੀ ਗੱਲ ਕਰਦੇ ਹਾਂ ਦੋਸਤੋ, ਆਲੂ ਦੇ ਰੇਟ ਨੇ ਜਿਹੜੇ ਨੌ ਸੌ ਤੋਂ ਸਾਢੇ ਨੌ ਸੌ ਰੁਪਏ ਤੱਕ ਗੱਟਾ ਵਿਕ ਰਿਹਾ ਜੀ। ਜੇ ਗੱਲ ਕਰੀਏ ਪਿਆਜ਼ ਦੀ, ਤੀਹ ਰੁਪਏ ਤੋਂ ਲੈ ਕੇ ਪੈਂਤੀ ਰੁਪਏ ਕਿਲੋ ਤੱਕ ਹੋ ਗਿਆ, ਜਾਣੀ ਕਿ ਟੌਪ ਕੁਆਲਿਟੀ ਸਾਫ ਸੁਥਰਾ ਪਿਆਜ਼ ਪੈਂਤੀ ਰੁਪਏ ਕਿਲੋ ਹੈ ਜੀ। ਕਈ ਦਿਨਾਂ ਤੋਂ ਰੇਟ ਇੱਥੇ ਨੇ। ਇੱਧਰ ਭਰਾ ਨਾਲ ਗੋਭੀ ਦੇ ਰੇਟ ਬਾਰੇ ਗੱਲ ਕਰੀ, ਨਾਲ ਹੀ ਪਈ ਪਿਆਜ਼ ਦੇ, ਤਾਂ ਭਰਾ ਨੇ ਆਪਾਂ ਨੂੰ ਰੇਟ ਇਹਦਾ ਛਿਆਲੀ ਰੁਪਏ ਕਿਲੋ ਦੱਸਿਆ ਜੀ, ਜਾਣੀ ਕਿ ਰੇਟ ਕੁਆਲਿਟੀ ਅਨੁਸਾਰ ਹੁੰਦੇ ਨੇ। ਤੇ ਗੱਲ ਕਰੀਏ ਦੋਸਤੋ ਟਮਾਟਰ ਦੀ, ਜਿਹੜਾ ਤੁਹਾਨੂੰ ਪੰਤਾਲੀ ਰੁਪਏ ਰੇਟ ਦੱਸਿਆ, ਇਹ ਵਨ ਟਮਾਟਰ ਹੈਗਾ ਜੀ, ਆ ਜੋ ਤੁਸੀਂ ਕਰੇਟ ਦੇ ਵਿੱਚ ਵੇਖ ਰਹੇ ਹੋਗੇ। ਨਾਲ ਹੀ ਦੋਸਤੋ ਨਿੰਬੂ ਦੀ ਗੱਲ ਕਰੀਏ ਤਾਂ ਨਿੰਬੂ ਦੇ ਰੇਟ ਵੀ ਉੱਥੇ ਹੀ ਖੜੇ ਨੇ, ਜਾਣੀ ਕਿ ਸੱਤਰ ਪਚੱਤਰ ਰੁਪਏ ਕਿਲੋ ਤੱਕ ਹੀ ਵਿਕ ਰਿਹਾ। ਕਈ ਦਿਨਾਂ ਤੋਂ ਰੇਟ ਇੱਥੇ ਹੀ ਚੱਲ ਰਹੇ ਨੇ, ਜਾਣੀ ਕਿ ਨਾ ਘਟੇ ਨੇ ਤੇ ਨਾ ਵਧੇ ਨੇ ਜੀ ਦੋਸਤੋ। ਤੇ ਗੱਲ ਕਰੀਏ ਕੱਚੇ ਅੰਬ ਦੀ, ਜਾਣੀ ਕਿ ਅਚਾਰ ਵਾਲੇ ਅੰਬ ਦੀ ਗੱਲ ਕਰੀਏ ਤਾਂ ਦੋਸਤੋ ਇਹਦਾ ਜਿਹੜਾ ਰੇਟ ਆ ਕਈ ਦਿਨਾਂ ਤੋਂ ਇੱਥੇ ਜੀ ਚੱਲ ਰਿਹਾ, ਜਾਣੀ ਕਿ ਪੰਦਰਾਂ ਰੁਪਏ ਤੋਂ ਸੋਲਾਂ ਰੁਪਏ ਕਿਲੋ ਤੱਕ ਚੱਲ ਰਿਹਾ ਸੀ। ਕੱਲ੍ਹ ਦਾ ਰੇਟ ਆ ਜਿਹੜਾ ਮਾਮੂਲੀ ਵਾਧਾ ਹੋ ਗਿਆ ਸੀ ਸੋਲਾਂ ਰੁਪਏ ਕਿਲੋ, ਜਾਣੀ ਕਿ ਅੱਜ ਵੀ ਅੰਬ ਸੋਲਾਂ ਰੁਪਏ ਕਿਲੋ ਹੀ ਵਿਕ ਰਿਹਾ ਹੈ ਜੀ। ਬਹੁਤ ਜ਼ਿਆਦਾ ਸੋਹਣਾ ਅੰਬ ਆ ਤੇ ਪੱਕਾ, ਸੌਰੀ, ਕੱਚਾ ਅੰਬ ਆ ਜੀ, ਤੇ ਜਮਾਂ ਹਾਰਡ ਆ, ਕੋਈ ਪੋਲਾ ਨਹੀਂ ਹੈਗਾ। ਅਚਾਰ ਲਈ ਬਹੁਤ ਹੀ ਵਧੀਆ ਜੋ ਦੋਸਤੋ। ਜੇ ਅਰਬੀ ਦੀ ਗੱਲ ਕਰੀਏ ਤਾਂ ਅਰਬੀ ਦੇ ਰੇਟ ਵੀ ਕਈ ਦਿਨਾਂ ਤੋਂ ਇੱਥੇ ਹੀ ਅਟਕੇ ਹੋਏ ਨੇ। ਅਰਬੀ ਦਾ ਰੇਟ ਪੰਤਾਲੀ ਕੁ ਰੁਪਏ ਕਿਲੋ ਤੱਕ ਚੱਲ ਰਿਹਾ ਜੀ ਦੋਸਤੋ। ਏ ਵਨ ਕੁਆਲਿਟੀ ਆ, ਬਹੁਤ ਹੀ ਸੋਹਣੀ ਹੈ ਜੀ, ਤੁਸੀਂ ਸਕਰੀਨ ਤੇ ਦੇਖ ਰਹੇ ਹੋ ਦੋਸਤੋ। ਅੱਗੇ ਚੌਲੇ ਦੀ ਗੱਲ ਕਰਾਂਗੇ ਤਾਂ ਚੌਲੇ ਦਾ ਰੇਟ ਬਹੁਤ ਜ਼ਿਆਦਾ ਜੀ, ਅੱਜ ਸੱਠ ਰੁਪਏ ਕਿਲੋ ਤੱਕ ਚੌਲਾ ਵਿਕ ਗਿਆ ਜੀ ਦੋਸਤੋ। ਇੱਕ ਨੰਬਰ ਕੁਆਲਿਟੀ ਸੱਠ ਰੁਪਏ ਕਿਲੋ ਤੱਕ ਚੌਲਾ ਵਿਕ ਚੁੱਕਿਆ ਜੀ ਅੱਜ। ਜੇ ਨਾਲ ਹੀ ਭਾਈ ਤੋਰੀ ਦੀ ਗੱਲ ਕਰੀਏ ਤਾਂ ਦੋਸਤੋ ਤੋਰੀ ਦਾ ਰੇਟ ਆ ਜਿਹੜਾ ਸੱਠ ਰੁਪਏ ਕਿਲੋ ਆ ਜੀ। ਜੋ ਕ੍ਰੇਟ ਦੇ ਵਿੱਚ ਤੋਰੀ ਪਈ ਆ, ਸੱਠ ਰੁਪਏ ਕਿਲੋ ਜੀ ਤੋਰੀ ਦਾ ਰੇਟ।
ਰੇਟ ਜਾਣੀ ਕਿ ਕਾਫੀ ਜ਼ਿਆਦਾ ਵੱਧ ਗਏ ਨੇ ਜੀ ਤੋਰੀ ਦੇ ਵੀ। ਦੋਸਤੋ, ਅੱਗੇ ਜੇ ਗੱਲ ਕਰਦੇ ਹਾਂ ਆਪਾਂ ਇਧਰ ਪਏ ਕਰੇਲੇ ਦੀ, ਤਾਂ ਇਹਦਾ ਰੇਟ ਵੀ ਪੰਜਾਹ ਰੁਪਏ ਕਿਲੋ ਦੱਸਿਆ ਭਰਾ ਨੇ ਜੀ, ਜਾਣੀ ਕਿ ਪੰਤਾਲੀ ਮਾੜਾ ਜਿਹਾ ਲੋ ਕੁਆਲਿਟੀ ਜਮਾ ਇਹ ਵਨ ਪੰਜਾਹ ਰੁਪਏ ਕਿਲੋ ਵਿਕ ਰਿਹਾ ਜੀ। ਪੂਰੀ ਟੌਪ ਦੀ ਕੁਆਲਿਟੀ ਹੈ ਜੀ।